ਵਿੰਡਸਰ ਡੈਟਰੋਇਟ ਪੁਲ ਖੋਲ੍ਹਣ ਤੇ ਛਿੜਿਆ ਵਿਵਾਦ। ਟਰੰਪ ਨੇ ਅਮਰੀਕਾ ਕੈਨੇਡਾ ਪੁਲ ਖੋਲ੍ਹਣ ਤੋਂ ਕਿਉਂ ਦਿੱਤੀ ਧਮਕੀ? ਟਰੰਪ ਦੀਆਂ ਨੀਤੀਆਂ ਕਾਰਨ ਅਮਰੀਕਾ ਅਤੇ ਕੈਨੇਡਾ ਦੇ ਸੰਬੰਧਾਂ ਵਿੱਚ ਖਟਾਸ। ਵਾਈਟ ਹਾਊਸ ਨੇ ਕੈਨੇਡਾ ਤੋਂ ਮੰਗ ਕੀਤੀ ਹੈ ਕਿ ਨਵੇਂ ਪੁਲ ਦੀ ਮਾਲਕੀ ਅਤੇ ਅਧਿਕਾਰ ਦੋਨਾਂ ਦੇਸ਼ਾਂ ਵਿੱਚ ਸਾਂਝੇ ਹੋਣ। ਇਹ ਮੰਗ ਡੋਨਲਡ ਟਰੰਪ ਅਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਰਮਿਆਨ ਹੋਈ ਸਪਸ਼ਟ ਅਤੇ ਸਿੱਧੀ ਗੱਲਬਾਤ ਦੇ ਬਾਅਦ ਕੀਤੀ ਗਈ ਹੈ ਤੇ ਗੌਰਡੀ ਹੌਵ ਇੰਟਰਨੈਸ਼ਨਲ ਬ੍ਰਿਜ, ਜੋ ਕੈਨੇਡਾ ਦੇ ਓਂਟਾਰੀਓ ਨੂੰ ਅਮਰੀਕਾ ਦੇ ਮਿਸ਼ੀਗਨ ਨਾਲ ਜੋੜਦਾ ਹੈ, ਟਰੰਪ ਦੇ ਅਨੁਸਾਰ ਤਦ ਤੱਕ ਨਹੀਂ ਖੁੱਲ੍ਹੇਗਾ ਜਦ ਤੱਕ ਓਟਾਵਾ ਅਮਰੀਕਾ ਨਾਲ ਹੱਕ ਅਤੇ ਇੱਜ਼ਤ ਦੇ ਨਾਲ ਵਰਤਾਅ ਨਹੀਂ ਕਰਦਾ। ਇਹ ਪੁਲ ਕੈਨੇਡੀਅਨ ਸਰਕਾਰ ਵੱਲੋਂ ਫੰਡ ਕੀਤਾ ਗਿਆ ਹੈ, ਪਰ ਇਹ ਦੋਹਾਂ ਕੈਨੇਡਾ ਅਤੇ ਮਿਸ਼ੀਗਨ ਵੱਲੋਂ ਪਬਲਿਕ ਮਾਲਕੀ ਵਿੱਚ ਹੋਵੇਗਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਮੰਗਲਵਾਰ ਨੂੰ ਕਿਹਾ ਹੈ ਕਿ ਉਹਨਾਂ ਟਰੰਪ ਨਾਲ ਸਕਾਰਾਤਮਕ ਗੱਲਬਾਤ ਕੀਤੀ ਹੈ ਅਤੇ ਉਹਨਾਂ ਨੂੰ ਯਾਦ ਦਿਵਾਇਆ ਹੈ ਕਿ ਪੁਲ ਦਾ ਖਰਚਾ ਕੈਨੇਡਾ ਨੇ ਭਰਿਆ ਹੈ। ਕਾਰਨੀ ਨੇ ਇਹ ਵੀ ਕਿਹਾ ਹੈ ਕਿ ਪੁਲ ਬਣਾਉਣ ਵਿੱਚ ਅਮਰੀਕੀ ਅਤੇ ਕੈਨੇਡੀਅਨ ਵਰਕਰਾਂ ਨੇ ਕੰਮ ਕੀਤਾ ਹੈ ਅਤੇ ਇਸ ਵਿੱਚ ਦੋਹਾਂ ਦੇਸ਼ਾਂ ਦਾ ਸਟੀਲ ਵਰਤਿਆ ਗਿਆ ਹੈ। ਅੱਗੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਹ ਸਾਡੇ ਦੇਸ਼ਾਂ ਵਿਚਕਾਰ ਸਹਿਯੋਗ ਦਾ ਵਧੀਆ ਉਦਾਹਰਣ ਹੈ ਅਤੇ ਮੈਂ ਇਸ ਦੇ ਖੁੱਲ੍ਹਣ ਦੀ ਉਮੀਦ ਵੀ ਕਰਦਾ ਹਾਂ। ਅਤੇ ਉਹਨਾਂ ਨੇ ਦੱਸਿਆ ਹੈ ਕਿ ਟਰੰਪ ਨੇ ਮਿਸ਼ੀਗਨ ਤੋਂ ਅਮਰੀਕੀ ਅੰਬੈਸਡਰ ਪੀਟ ਹੋਇਕਸਟਰਾ ਨੂੰ ਪੁਲ ਨੂੰ ਲੈ ਕੇ ਗੱਲਬਾਤ ਸੁਚਾਰੂ ਬਣਾਉਣ ਵਿੱਚ ਭੂਮਿਕਾ ਨਿਭਾਉਣ ਲਈ ਕਿਹਾ ਹੈ। ਜਾਣਕਾਰੀ ਮੁਤਾਬਕ ਟਰੰਪ ਲਈ ਪੁਲ ਦੇ ਦੋਹਾਂ ਪਾਸਿਆਂ ਤੇ ਕੈਨੇਡੀਅਨ ਮਾਲਕੀ ਅਸਵੀਕਾਰਯੋਗ ਹੈ ਤੇ ਟਰੰਪ ਚਾਹੁੰਦੇ ਨੇ ਕਿ ਅਮਰੀਕਾ ਪੁਲ ਦਾ ਘੱਟੋ-ਘੱਟ ਅੱਧਾ ਮਾਲਕ ਹੋਵੇ, ਇਸ ਦੇ ਉੱਤੇ ਅਧਿਕਾਰ ਹੋਵੇ ਅਤੇ ਜੋ ਆਰਥਿਕ ਲਾਭ ਹੁੰਦੇ ਨੇ ਉਹਨਾਂ ਵਿੱਚ ਹਿੱਸਾ ਲਵੇ। ਟਰੰਪ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਕੈਨੇਡਾ ਦੀ ਸਰਕਾਰ ਮੈਨੂੰ ਅਮਰੀਕਾ ਦੇ ਰਾਸ਼ਟਰਪਤੀ ਵਜੋਂ ਸਿਰਫ ਅਮਰੀਕਾ ਦਾ ਫਾਇਦਾ ਉਠਾਉਣ ਦੀ ਆਗਿਆ ਦੇਣ ਦੀ ਉਮੀਦ ਕਰਦੀ ਹੈ। ਮੈਂ ਇਹ ਪੁਲ ਤਦ ਤੱਕ ਖੋਲ੍ਹਣ ਨਹੀਂ ਦਿਆਂਗਾ ਜਦੋਂ ਤੱਕ ਅਮਰੀਕਾ ਨੂੰ ਹਰ ਚੀਜ਼ ਦਾ ਮੁਆਵਜ਼ਾ ਨਹੀਂ ਮਿਲਦਾ। ਉਹਨਾਂ ਨੇ ਪੂਰਵ ਰਾਸ਼ਟਰਪਤੀ ਬਰਾਕ ਓਬਾਮਾ ਨੂੰ ਵੀ ਇਸ ਗੱਲ ਲਈ ਜ਼ਿੰਮੇਵਾਰ ਠਹਿਰਾਇਆ ਕਿ ਉਹਨਾਂ ਨੇ ਕੋਈ ਅਮਰੀਕੀ ਸਟੀਲ ਵਰਤਣ ਤੋਂ ਬਿਨਾਂ ਨਿਰਮਾਣ ਸ਼ੁਰੂ ਹੋਣ ਦਿੱਤਾ ਹੈ। ਅਤੇ ਪ੍ਰਧਾਨ ਮੰਤਰੀ ਓਂਟਾਰੀਓ ਡੌਗ ਫੋਰਡ ਨੇ ਵੀ ਇਹ ਕਿਹਾ ਹੈ ਕਿ ਟਰੰਪ ਕਾਰਨੀ ਗੱਲਬਾਤ ਸੁਣ ਕੇ ਖੁਸ਼ ਹਨ ਅਤੇ ਉਮੀਦ ਹੈ ਕਿ ਪੁਲ ਯੋਜਨਾ ਅਨੁਸਾਰ ਖੁੱਲ੍ਹੇਗਾ, ਕਿਉਂਕਿ ਇਹ ਦੋਹਾਂ ਦੇਸ਼ਾਂ ਦੀਆਂ ਅਰਥ ਵਿਵਸਥਾ ਲਈ ਲਾਭਦਾਇਕ ਹੈ। ਮਿਸ਼ੀਗਨ ਦੀ ਡੈਮੋਕ੍ਰੇਟ ਸੈਨੇਟਰ ਐਲਿਸਾ ਸਲੋਟਕਿਨ ਨੇ ਕਿਹਾ ਹੈ ਕਿ ਇਹ ਬਹੁਤ ਮਹੱਤਵਪੂਰਨ ਬੁਨਿਆਦ ਢਾਂਚਾ ਬੰਦ ਹੋਣਾ ਸੂਬੇ ਦੀ ਅਰਥ ਵਿਵਸਥਾ ਲਈ ਬਹੁਤ ਨੁਕਸਾਨਦਾਇਕ ਹੋਵੇਗਾ। ਪੂਰਵ ਮਿਸ਼ੀਗਨ ਗਵਰਨਰ ਰਿਕ ਸਨਾਈਡਰ ਨੇ ਇਸ ਨਿਰਮਾਣ ਨੂੰ ਅਮਰੀਕਾ ਲਈ ਵਧੀਆ ਸੁਧਾਰ ਕਹਿੰਦੇ ਹੋਏ ਕਿਹਾ ਹੈ ਕਿ ਪੁਲ ਰੋਕਣ ਨਾਲ ਮੁੱਖ ਤੌਰ ਤੇ ਅਮਰੀਕੀਆਂ ਨੂੰ ਨੁਕਸਾਨ ਹੋਵੇਗਾ। ਇਹ ਪੁਲ ਜੋ ਡੈਟਰੋਇਟ ਦਰਿਆ ਤੇ ਬਣਿਆ ਹੋਇਆ ਹੈ ਅਤੇ ਪ੍ਰਸਿੱਧ ਕੈਨੇਡੀਅਨ ਹਾਕੀ ਖਿਡਾਰੀ ਗੋਰਡੀ ਹੋਵ ਦੇ ਨਾਂ ਤੇ ਹੈ, ਇਸ ਸਾਲ ਸ਼ੁਰੂ ਵਿੱਚ ਟ੍ਰੈਫਿਕ ਲਈ ਖੋਲ੍ਹਿਆ ਜਾਣ ਦੀ ਉਮੀਦ ਹੈ। ਨਿਰਮਾਣ 2018 ਵਿੱਚ ਸ਼ੁਰੂ ਹੋਇਆ ਸੀ, ਪਰ ਇਹ ਪ੍ਰੋਜੈਕਟ ਦੋਵੇਂ ਦੇਸ਼ਾਂ ਵਿਚਕਾਰ ਦਹਾਕਿਆਂ ਤੋਂ ਵਿਵਾਦ ਦਾ ਵਿਸ਼ਾ ਬਣਿਆ ਹੋਇਆ ਹੈ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਧੰਨਵਾਦ।